PSK Media Group ਨਾਲ ਜੁੜੇ ਸਾਰੇ ਯਾਰਾਂ ਦੋਸਤਾਂ, ਭੈਣਾਂ ਭਾਈਆਂ ਨੂੰ ਮੇਰੇ ਵੱਲੋਂ, ਯਾਨੀ ਕਿ ਪਰਮਜੀਤ ਸਿੰਘ ਖੋਸਲਾ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮਿੱਤਰੋ ਪਿਆਰਿਓ, ਮੈਂ ਸੋਚਦਾ ਸੀਗਾ ਕਿ ਆਹ ਚਿੜੇ ਜਿਹੇ ਬਾਰੇ ਨਾ ਬੋਲਿਆ ਜਾਵੇ, ਪਰ ਇਹ ਲੋਕ ਮਜਬੂਰ ਕਰ ਦਿੰਦੇ ਨੇ ਤੁਹਾਨੂੰ ਬੋਲਣ ਵਾਸਤੇ। ਕਿੱਥੋਂ ਕਿੱਥੋਂ ਤੁਸੀਂ ਬਲੌਕ ਕਰੋਗੇ ਇਹੋ ਜਿਹੇ ਬੇਗੈਰਤ ਲੋਕਾਂ ਨੂੰ? ਮੈਂ ਬਹੁਤ ਜਗ੍ਹਾ ਬਲੌਕ ਕੀਤਾ, ਪਰ ਇਹਨਾਂ ਪੇਜ ਪੂਜ ਬੜਾ ਹੀ ਕੁਝ ਬਣਾਇਆ ਹੋਇਆ, ਫਿਰ ਨਾ ਚਾਹੁੰਦਿਆਂ ਹੋਇਆਂ ਵੀ ਇਹਨਾਂ ਦੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਨੇ। ਇਹ ਬੰਦਾ ਜਿਉਂ ਸੁੱਤਾ ਉੱਠਦਾ, ਰਾਤੀਂ ਸੌਣ ਤੱਕ ਇਹਦੇ ਹੱਥ 'ਚ ਹੀ ਫੋਨ ਹੁੰਦਾ, ਸਾਰੀ ਦਿਹਾੜੀ ਹੱਥ 'ਚ ਫੋਨ ਹੁੰਦਾ ਇਹਦੇ। ਔਰ ਜਦੋਂ ਇੱਕ ਬਾਂਹ ਥੱਕ ਜਾਂਦੀ, ਫਿਰ ਦੂਜੀ ਬਾਂਹ ਦੇ ਵਿੱਚ ਫੋਨ ਫੜ ਲੈਂਦਾ। ਐਸਾ ਬੇਗੈਰਤ ਤੇ ਘਟੀਆ ਬੰਦਾ ਇਹ। ਜਿਉਂ ਸੁੱਤੇ ਉੱਠਦੇ ਤੀਵੀਂ ਆਦਮੀ, ਸਵੇਰੇ ਚਾਹ ਪੀਣ ਤੋਂ ਲੈ ਕੇ, ਬਾਅਦ ਵਿੱਚ ਆਟਾ ਗੁੰਨ੍ਹਣ ਤੋਂ ਲੈ ਕੇ, ਫਿਰ ਆਟਾ ਗੁੰਨ੍ਹਦੇ, ਆਟਾ ਰੋਟੀਆਂ ਪਕਾਉਂਦੇ, ਫੂਕਾਂ ਮਾਰਦੇ, ਧੂੰਏਂ ਦੇ ਵਿੱਚ ਅੱਗ ਬਾਲਦੇ, ਪਾਥੀਆਂ ਪੱਥਦੇ, ਝਾੜੂ ਮਾਰਦੇ, ਪਾਣੀ ਭਰਦੇ, ਮਤਲਬ ਐਸੀ ਕੋਈ ਮੂਵਮੈਂਟ ਹੈ ਹੀ ਨਹੀਂ ਜਿਹੜੀ ਇਹ ਲੋਕ ਕੈਪਚਰ ਕਰਕੇ ਨਹੀਂ ਲੋਕਾਂ ਨੂੰ ਦਿਖਾਉਂਦੇ। ਬਸ ਦੋ ਚੀਜ਼ਾਂ ਰਹਿ ਗਈਆਂ ਨੇ, ਉਹ ਵੀ ਸ਼ਾਇਦ ਕੱਲ੍ਹ ਪਰਸੋਂ ਤੱਕ ਆ ਹੀ ਜਾਣਗੀਆਂ। ਇੱਕ ਤੇ ਵਾਸ਼ਰੂਮ ਦੇ ਵਿੱਚ ਜਦੋਂ ਨਹਾਉਂਦੇ ਧੋਂਦੇ ਨੇ ਜਾਂ ਜੋ ਵੀ ਕਰਦੇ ਨੇ, ਉੱਥੇ ਕੈਮਰਾ ਅਜੇ ਤੱਕ ਨਹੀਂ ਲੈ ਕੇ ਗਏ। ਤੇ ਇੱਕ ਇਹਨਾਂ ਤੇ ਇਹ ਵੀ ਤੁਸੀਂ ਯਕੀਨ ਕਰੋ ਕਿ ਉੱਥੇ ਤੱਕ ਵੀ ਲਿਜਾ ਸਕਦੇ ਨੇ, ਜੇ ਕੱਲ੍ਹ ਨੂੰ ਥੋੜ੍ਹੇ ਜਿਹੇ ਪੈਸੇ ਵੱਧ ਜਾਣ ਨਾ ਵੀ ਜੇ ਕੋਈ ਇਦਾਂ ਕਰੇਗਾ ਤੇ YouTube, Facebook ਤੇ Instagram ਪੈਸੇ ਹੋਰ ਦੇਗਾ ਤੇ ਇਹ ਉੱਥੇ ਕੈਮਰਾ ਲੈ ਜਾਣਗੇ। ਜਿਹੜਾ ਬੱਚੇ ਬਣਾਉਣ ਦਾ ਪ੍ਰੋਸੀਜਰ ਹੁੰਦਾ, ਹਸਬੈਂਡ ਵਾਈਫ ਦੇ ਆਪਣਾ ਪਰਸਨਲ ਜਿਹੜਾ ਮਾਮਲਾ ਹੁੰਦਾ, ਉੱਥੇ ਵੀ ਇਹ ਕੈਮਰੇ ਲਾ ਲੈਣਗੇ। ਇਹ ਬੰਦੇ ਨੇ ਇੱਕ, ਇਹਦੀ ਮੈਂ ਤਦ ਵੀਡੀਓ ਬਣਾਉਣੀ ਪੈ ਗਈ, ਇਸ ਬੰਦੇ ਨੇ ਸਗੋਂ ਉਲਟ ਕਿਸੇ ਬੰਦੇ ਨੂੰ ਧਮਕੀਆਂ ਦਿੱਤੀਆਂ ਨੇ, ਤੇਰਾ ਨੰਬਰ ਮੈਂ ਲੱਭ ਲਊਂਗਾ, ਮੈਂ ਤੈਨੂੰ ਆਹ ਕਰ ਦਊਂਗਾ, ਉਹ ਕਰ ਦਊਂਗਾ, ਤੇਰੀਆਂ ਵੀਡੀਓ ਮੈਂ ਸੇਵ ਕੀਤੀਆਂ, ਮੈਂ ਤੇਰੀ ਕੰਪਲੇਂਟ ਕਰ ਦਊਂਗਾ। ਬੇਟਾ, ਨੰਬਰ ਬਹੁਤ ਵੱਡਾ ਕਰਕੇ ਮੈਂ ਸਕਰੀਨ ਤੇ ਤੇਰਾ ਕਰਕੇ ਲਾਇਆ ਹੋਇਆ, ਤਾਂ ਕਿ ਤੈਨੂੰ ਇਹ ਨਾ ਹੋਵੇ ਮੈਨੂੰ ਨਜ਼ਰ ਨਹੀਂ ਆਇਆ ਸੀ ਨੰਬਰ। ਤੈਨੂੰ ਘੱਟ ਵੀ ਤੇਰੀ ਨਿਗਾਹ ਹੈ ਨਾ, ਸਕਰੀਨਾਂ ਦੇਖ ਦੇਖ ਕੇ ਫੋਨ ਦੀ ਹੋ ਗਈ, ਫਿਰ ਵੀ ਤੈਨੂੰ ਮੇਰਾ ਨੰਬਰ ਨਜ਼ਰ ਆਏਗਾ। ਪੇ ਦਾ ਪੁੱਤ ਆ ਨਾ, ਜੇ ਅਸਲੀ ਪਿਓ ਦਾ ਪੁੱਤ ਆ, ਲੱਗਦਾ ਤਾਂ ਨਹੀਂ ਵੈਸੇ, ਪਰ ਜੇ ਸੱਚੀ ਅਸਲੀ ਪਿਓ ਦਾ ਪੁੱਤ ਆ ਨਾ, ਤੇ ਨੰਬਰ ਤੇ ਕਾਲ ਕਰ ਲਈਂ, ਮੈਂ ਤੈਨੂੰ ਦੱਸਾਂਗਾ ਮੈਂ ਕੌਣ ਆ। ਤੇਰੀਆਂ ਧਮਕੀਆਂ, ਪਹਿਲਾਂ ਇਹ ਧਮਕੀ ਤੋਂ ਸ਼ੁਰੂ ਕਰਦੇ ਆਂ। ਆ ਜਾਓ, ਇਹ ਧਮਕੀਆਂ ਕੀ ਦਿੰਦਾ ਦੇਖੋ। ਫਿਰ ਇਹਦੀਆਂ ਛੋਟੇ ਛੋਟੀਆਂ ਤਿੰਨ ਚਾਰ ਤੁਹਾਨੂੰ ਵੀਡੀਓ ਜ਼ਰੂਰੀ ਆ, ਉਹ ਜ਼ਰੂਰ ਦੇਖਿਓ, ਕਿਉਂਕਿ ਮੇਰੀ ਆਦਤ ਆ ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ। ਇਹਦੀ ਵੀਡੀਓ ਨਾਲ ਲਾ ਕੇ ਇਹਨੂੰ ਇੱਕ ਇੱਕ ਗੱਲ ਦਾ ਜਵਾਬ ਦੇਵਾਂਗਾ ਇਸ ਕੁੱਤੇ ਬੇਗੈਰਤ ਲੋਕ ਨੂੰ। ਮੈਂ ਇਸ ਤੋਂ ਪਹਿਲਾਂ ਕਿ ਵੀਡੀਓ ਲਾਵਾਂ ਯਾਰ, ਗੱਲ ਇਹ ਹੈ ਕਿ ਸੋਸ਼ਲ ਮੀਡੀਆ ਸਾਡੇ ਕੋਲ ਵੀ ਹੈਗਾ, ਹਰ ਚੀਜ਼ ਸਾਡੇ ਕੋਲ, ਟੌਪ ਦਾ ਸਟੂਡੀਓ ਬਣਿਆ ਹੋਇਆ। ਔਰ ਬੇਟਾ, ਤੇਰੇ ਫੋਨ ਤੋਂ ਘੱਟੋ ਘੱਟ ਵੀ ਤਿੰਨ ਗੁਣਾ ਜ਼ਿਆਦਾ ਕੀਮਤ ਦਾ ਮੇਰੇ ਕੋਲ ਫੋਨ ਹੋਣਾ, ਸਮਝਿਆ? ਪਰ ਇਹਨਾਂ ਫੋਨਾਂ ਨੂੰ ਅਸੀਂ ਤੁਹਾਡੇ ਵਾਂਗੂ ਤੀਵੀਆਂ ਦਿਖਾਉਣ ਵਾਸਤੇ ਨਹੀਂ ਵਰਤਦੇ।
ਅਸੀਂ ਆਪਣੇ ਕੰਮ ਵਾਸਤੇ ਵਰਤਦੇ ਹਾਂ। ਔਰ ਇੰਟਰਨੈਟ ਵੀ ਸਾਡੇ ਇੱਥੇ ਇੰਨਾ ਫਾਸਟ ਆ, ਨਾ ਇੱਥੇ ਲਾਈਟ ਜਾਣੀ। ਜਿੱਦਾਂ ਤੂੰ ਕਹਿੰਦਾ ਹੁੰਦਾ ਵੀਡੀਓ ਵਿੱਚ, ਅੱਜ ਫੋਨ ਮੇਰਾ ਚਾਰਜ ਨਹੀਂ ਹੋਇਆ, ਬਲੌਗ ਨਹੀਂ ਬਣਿਆ, ਜਿੱਦਾਂ ਬਹੁਤ ਦੁਨੀਆ ਤੇਰੇ ਬਲੌਗਾਂ ਦੀ ਇੰਤਜ਼ਾਰ ਕਰਦੀ, ਅੱਧੀ ਦੁਨੀਆ ਤਾਂ ਮਰ ਹੀ ਗਈ ਆ ਕਿ ਉਹਦਾ ਬਲੌਗ ਨਹੀਂ ਅੱਜ ਆਇਆ ਯਾਰ, ਅੱਜ ਤਾਂ ਪਤਾ ਨਹੀਂ ਕੀ ਹੋਇਆ, ਉਹ ਵੀਡੀਓ ਪਾ ਨਹੀਂ ਸਕਿਆ, ਤਾਂ ਅੱਧੇ ਲੋਕੀ ਊਂ ਹੀ ਤੜਫ ਤੜਫ ਕੇ ਮਰ ਗਏ ਤੇਰੀ ਵੀਡੀਓ ਦੇ ਇੰਤਜ਼ਾਰ ਦੇ ਵਿੱਚ। ਇੱਦਾਂ ਇਹ ਕਹੂਗਾ ਵੀ ਅੱਜ ਮਾਫੀ ਚਾਹੁੰਦਾ, ਮੇਰੇ ਤੋਂ ਬਲੌਗ ਨਹੀਂ ਬਣਿਆ। ਦੁਰ ਲਾਹਨਤ ਤੇਰੇ ਜਿਹੇ ਬੰਦੇ ਦੇ। ਬੇਟਾ, ਨੰਬਰ ਬਹੁਤ ਵੱਡਾ ਸਕਰੀਨ ਤੇ ਆਉਂਦਾ, ਮੈਨੂੰ ਤੂੰ ਧਮਕੀਆਂ ਦੇਈਂ। ਤੇ ਦੂਸਰੀ ਗੱਲ ਇਹ ਕਿ ਯਾਰ ਤੈਨੂੰ ਮੈਂ ਸੋਚਦਾ ਹੁੰਦਾ ਕਿ ਯਾਰ ਇਹਨਾਂ ਤੀਵੀਆਂ ਨਾ ਮਾੜੀ ਮੋਟੀ ਸ਼ਾਇਦ ਇਹਨਾਂ ਨੂੰ ਅਕਲ ਹੋਏਗੀ ਕਿ ਇਹ ਕਹਿਣਗੀਆਂ ਵੀ ਨਹੀਂ, ਅਸੀਂ ਸਾਡੇ ਤੇ ਵੀਡੀਓ ਕਾਹਤੋਂ ਬਣਾਉਣਾ, ਅਸੀਂ ਨਹੀਂ ਵੀਡੀਓ ਬਣਾਉਣੀਆਂ। ਨਹੀਂ, ਤੀਵੀਆਂ ਤੇ ਉਹਨਾਂ ਦਾ ਵੀ ਸਿਰਾ ਆ, ਉਹਨਾਂ ਦਾ ਵੀ ਸਿਰਾ ਆ, ਜਿਹੜੀਆਂ ਆਪ ਮੂਹਰੇ ਆਪ ਉਹਨਾਂ ਦੇ ਫੋਨ ਦੇ ਮੂਹਰੇ ਆਲੇ ਦੁਆਲੇ ਆਪਣੇ, ਸੌਰੀ, ਮੈਂ ਕੁਝ ਗਲਤ ਕਹਿਣ ਲੱਗਾ ਸੀ, ਕੀ ਘੁਮਾਉਂਦੀਆਂ ਫਿਰਦੀਆਂ ਨੇ, ਪਰ ਤੁਸੀਂ ਸਮਝ ਗਏ ਹੋਵੋਗੇ ਮੈਂ ਕੀ ਕਹਿਣਾ ਚਾਹੁੰਦਾ। ਪਹਿਲਾਂ ਪੰਜਾਬ ਤੋਂ ਬਾਹਰ ਕੁਛ ਇਹੋ ਜਿਹਾ ਭੰਗੜੇ ਜਾਂ ਡਾਂਸ ਜਾਂ ਕੁੜੀਆਂ ਕਰਦੀਆਂ ਹੁੰਦੀਆਂ ਸੀ, ਬਹੁਤ ਘਟੀਆ ਘਟੀਆ ਗੱਲਾਂ ਗੁੱਲਾਂ, ਰੀਲਾਂ ਰੂਲਾਂ ਆਉਣੀਆਂ ਸ਼ੁਰੂ ਹੋਈਆਂ ਸੀ। ਉਦੋਂ ਅਸੀਂ ਇੰਨੀ ਪਰਵਾਹ ਨਹੀਂ ਕੀਤੀ। ਅਸੀਂ ਕਿਹਾ ਸਾਨੂੰ ਕੀ ਉਹਨਾਂ ਦੇ ਸੂਬੇ ਦੀਆਂ ਗੱਲਾਂ, ਉਹਨਾਂ ਦੇ ਸੂਬੇ ਦੇ ਸਮਝਾਉਣ, ਸਾਡੇ ਤੇ ਸ਼ਾਇਦ ਇਹਨਾਂ ਚੀਜ਼ਾਂ ਦਾ ਨਹੀਂ ਅਸਰ ਹੋਏਗਾ। ਪਰ ਸਾਡੇ ਪੰਜਾਬ ਦੇ ਵਿੱਚ ਇੰਨੀ ਡੀਪਲੀ ਅਸਰ ਹੋ ਗਿਆ, ਇੰਨੀ ਨੇੜਤਾ ਨਾਲ ਅਸਰ ਹੋ ਗਿਆ ਕਿ ਹਰ ਬੰਦਾ ਬੇਗੈਰਤ ਹੋਇਆ ਫਿਰਦਾ, ਹਰ ਬੰਦਾ ਆਪਣੀਆਂ ਤੀਵੀਆਂ ਨੂੰ ਲੈ ਕੇ। ਯਾਰ ਅਸੀਂ ਤਾਂ ਉਹ ਮੈਨੂੰ ਅੱਛਾ ਕਿਉਂ, ਜੇ ਤੁਸੀਂ ਕਹੋਗੇ ਵੀ ਕਈ ਲੋਕ ਕਹਿੰਦੇ ਹੁੰਦੇ ਨਾ ਵੀ ਭਾਜੀ ਛੱਡੋ ਪਰਾਂ ਇਹਨਾਂ ਨੂੰ, ਇਹ ਤੇ ਬੇਗੈਰਤ ਲੋਕ ਨੇ, ਕਾਹਤੋਂ ਆਪਣੀ ਐਨਰਜੀ ਵੇਸਟ ਕਰਦੇ। ਕਿਉਂ ਨਾ ਕਰੀਏ? ਜਿੰਨੀਆਂ ਮੈਂ ਤਾਂ ਕਹਿੰਦਾ ਤੁਹਾਡੇ ਤੋਂ ਵੀ ਗਾਲਾਂ ਕੱਢ ਹੁੰਦੀਆਂ, ਕੱਢੋ ਇਹਨਾਂ ਲੋਕਾਂ ਨੂੰ, ਪਰ ਉਹਦਾ ਵੀ ਅਸਰ ਤੇ ਇਹਨਾਂ ਤੇ ਹੈ ਹੀ ਨਹੀਂ। ਮੈਂ ਕਮੈਂਟ, ਇਹ ਘਟੀਆ ਬੰਦੇ, ਦੁਨੀਆ ਦੇ ਆਖਰੀ ਬੇਗੈਰਤ ਬੰਦੇ, ਤੈਨੂੰ ਕਮੈਂਟ ਨਹੀਂ ਪੜ੍ਹਨੇ ਆਉਂਦੇ? ਤੈਨੂੰ ਪੰਜਾਬੀ ਤੂੰ ਬੋਲਦਾ, ਤੈਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ? ਤੇਰੀ ਧੀ ਭੈਣ ਇੱਕ ਕੀਤੀ ਹੁੰਦੀ ਆ, ਉਹ ਕਮੈਂਟਾਂ ਵਿੱਚ ਤੇਰੀ ਤੀਵੀਂ ਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਹੁੰਦੀਆਂ, ਤੈਨੂੰ ਭੈਣ ਦੀਆਂ ਗਾਲਾਂ, ਤੈਨੂੰ ਮਾਂ ਦੀਆਂ ਗਾਲਾਂ ਕੱਢੀਆਂ ਹੁੰਦੀਆਂ। ਕੁੱਤੇ ਕੰਮ ਤੂੰ ਕਰਦਾ। ਪਹਿਲਾਂ ਇਹ ਦੱਸ ਵੀ ਤੇਰੀ ਮਾਂ ਤੇ ਤੇਰੀ ਭੈਣ ਦਾ ਉਹਦੇ ਵਿੱਚ ਕੀ ਕਸੂਰ ਆ, ਜਿਨ੍ਹਾਂ ਨੂੰ ਤੂੰ ਗੰਦੀਆਂ ਗਾਲਾਂ ਕਢਵਾਉਣਾ? ਯਾਰ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਸੋਸ਼ਲ ਮੀਡੀਆ ਦੇ ਪੈਸੇ ਨੇ ਤੁਹਾਨੂੰ ਇੰਨਾ ਬੇਕਾਰ ਕਰ ਦਿੱਤਾ, ਇੰਨਾ ਨਕਾਰਾ ਕਰਤਾ, ਨਾਮਰਦ ਬਣਾ ਦਿੱਤਾ ਤੁਹਾਨੂੰ ਕਿ ਤੁਸੀਂ ਬਸ ਦਿਨ ਰਾਤ ਬਸ ਆਪਣੀਆਂ ਤੀਵੀਆਂ ਨੂੰ ਉਂਗਲਾਂ ਤੇ ਨਚਾਉਂਦੇ ਹੋ ਤੇ ਫੋਨਾਂ ਮੂਹਰੇ ਇਹਨਾਂ ਦੀਆਂ ਗੰਦੀਆਂ ਗੰਦੀਆਂ ਵੀਡੀਓ, ਗੰਦੀਆਂ ਗੰਦੀਆਂ ਗੱਲਾਂ ਕਰਕੇ ਤੁਸੀਂ ਪਾਉਂਦੇ ਹੋ। ਜਦੋਂ ਸੋਸ਼ਲ ਮੀਡੀਆ ਨਹੀਂ ਸੀਗਾ, ਸਮਾਰਟਫੋਨ ਨਹੀਂ ਸੀ, ਉਦੋਂ ਤੁਸੀਂ ਗੂੰ ਖਾਂਦੇ ਸੀਗੇ? ਉਦੋਂ ਵੀ ਤਾਂ ਰੋਟੀ ਖਾਂਦੇ ਸੀ ਨਾ। ਹੁਣ ਤੁਹਾਨੂੰ ਕੀ ਸੋਨੇ ਦੀਆਂ ਰੋਟੀਆਂ ਖਾਣ ਦੀ ਆਦਤ ਪੈ ਗਈ ਆ? ਫਾਇਦਾ ਕੀ ਤੁਹਾਡੇ? ਮਾਰਦੇ ਤਾਂ ਫਿਰ ਫੂਕਾਂ ਹੀ ਆ ਫੂਕਣੇ ਦੇ ਨਾਲ। ਤਰੱਕੀ ਕੀ ਕੀਤੀ? ਇੰਨੀ ਬੇਗੈਰਤੀ ਫੈਲਾ ਕੇ ਵੀ, ਆਪਣੀਆਂ ਤੀਵੀਆਂ ਨੰਗੀਆਂ ਕਰ ਕਰ ਦਿਖਾ ਕੇ ਵੀ, ਤੇ ਤੁਸੀਂ ਖੱਟਿਆ ਕੀ, ਪਹਿਲਾਂ ਇਹ ਦੱਸੋ ਮੈਨੂੰ।
ਇਹਦੀਆਂ ਕੁਛ ਇੱਕ ਵੀਡੀਓ ਪਿੱਛੇ ਜੇ ਮੈਂ ਇੱਕ ਵਾਰੀ ਗੱਲ ਕੀਤੀ ਮਾੜੀ ਜੀ, ਜ਼ਿਆਦਾ ਨਹੀਂ। ਇਹਦੀ ਤੀਵੀਂ ਨੇ ਇੱਥੋਂ ਪਹਿਲਾਂ ਇੱਦਾਂ ਦੇਖਦੀ ਆ ਵੀ ਨਜ਼ਰ ਨਹੀਂ ਆਉਂਦਾ, ਫਿਰ ਉਹਨੂੰ ਥੱਲੇ ਖਿੱਚਿਆ ਵੀ ਹੁਣ ਠੀਕ ਆ, ਨਜ਼ਰ ਆਏਗਾ। ਇਹਦੀ ਮੈਂ ਵੀਡੀਓ ਤੁਹਾਨੂੰ ਦਿਖਾਉਣਾ, ਇੱਕ ਧਮਕੀ ਦਿੰਦਾ ਕਿਸੇ ਬੰਦੇ ਨੂੰ, ਆ ਸੁਣਿਓ ਜਰਾ।
ਰੋਡਿਆ, ਤੂੰ ਐਂ ਕਹਿਣਾਗਾ ਵੀ ਮੇਰੇ ਕਮੈਂਟ ਦੇਖ, ਮੈਂ 4 ਮਹੀਨਿਆਂ 'ਚ, ਤੂੰ ਸਾਲ ਡੇਢ ਸਾਲ ਦੀ ਕੀਸੀ ਕਰਾਉਂਦਾ ਫਿਰਦਾਗਾ, ਫੇਰ ਬਣਿਆ, ਉਹ ਵੀ ਸਾਡੇ ਦਮ ਤੇ। ਤੇਰਾ ਕੁਛ ਨਹੀਂਗਾ, ਤੇਰੇ 'ਚ ਕੋਈ ਨਾ ਕੋਈ ਟੈਲੈਂਟ ਆ, ਨਾ ਕੁਛ ਹੋਰ ਆ, ਤੇਰੇ 'ਚ ਕੁਛ ਨਹੀਂਗਾ। ਊਂ ਤੂੰ ਆਪਦੇ ਆਪ 'ਚ ਵੱਡਾ ਬਣਦਾਗਾ। ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ ਦੇ, ਰੋਸਟ ਦਾ ਮਤਲਬ ਕੀ ਹੁੰਦਾ? ਤੈਨੂੰ ਅਨਪੜ੍ਹਾ ਇੰਨਾ ਹੀ ਨਹੀਂ ਪਤਾ ਵੀ ਰੋਸਟ ਕਿਹੜੀ ਵੀਡੀਓ ਨੂੰ ਕਰੀਦਾ ਹੁੰਦਾ। ਵੱਡੇ ਵੱਡੇ ਰੋਸਟਰਾਂ ਨੇ ਮੈਨੂੰ ਰੋਸਟ ਕਰਿਆ ਹੋਇਆਗਾ। ਰੋਡਿਆ, ਸੁਣ ਲੈ ਮੇਰੇ ਤੇ, ਤੂੰ ਨਾਰਮਲ ਵੀਡੀਓ ਨੂੰ ਰੋਸਟ ਕਰਦਾ, ਤੈਨੂੰ ਪਤਾ ਹੋਰ ਤਾਂ ਵੀ ਹੁੰਦੇ ਨਹੀਂ, ਇਹਨਾਂ ਦੀ ਪਾਉਂਗਾ ਤਾਂ ਮੈਨੂੰ ਵਿਊ ਆ ਜਾਣਗੇ।
ਤੇ ਰਹੀ ਗੱਲ, ਤੂੰ ਐ ਕਹਿੰਦਾ ਨਾ ਵੀ ਤੇਰੀ ਜਨਾਨੀ ਰੱਸਾ ਟੱਪਦੀ ਆ ਤੇ ਨਹਾਉਂਦੀ ਆ, ਤੇ ਜੇ ਤੇਰੀ ਮਾਂ ਭੈਣ ਦਾ ਇੱਥੇ ਜੰਮਿਆ ਹੈਗਾ ਤੇ ਤੂੰ ਸਾਹਮਣੇ ਆ ਤੇ ਤੇਰੀ
ਜਾ ਓਏ, ਤੇਰੇ ਲੱਖ ਦੀ ਲਾਹਨਤ ਆ ਤੇਰੇ ਤੇ।
ਆ ਦੇਖ, ਆ ਵੀ ਇਹਨੂੰ ਕਹਿੰਦੇ ਖਵਾਜੇ ਦਾ ਗਵਾਹ ਡੱਡੂ। ਉਹ ਡੱਡਣੀ ਜੀ ਵੀ ਦੇਖ ਪਿੱਛੇ ਹਟਦੀ ਨਹੀਂ। ਤੇਰਾ ਬੀਬਾ, ਮੈਂ ਤੈਨੂੰ ਕਹਿਣਾ ਨਹੀਂ ਚਾਹੁੰਦਾ ਉਹ ਗੱਲਾਂ ਜਿਹੜੀਆਂ ਮੇਰੇ ਦਿਲ ਦੇ ਵਿੱਚ, ਜਿਹੜਾ ਮੇਰਾ ਦਿਲ ਕਰਦਾ ਕਿ ਤੈਨੂੰ ਮੈਂ ਗੰਦੀਆਂ ਗੰਦੀਆਂ ਗਾਲਾਂ ਕੱਢਾਂ ਦੋਨਾਂ ਨੂੰ, ਮੈਂ ਨਹੀਂ ਕੱਢਣੀਆਂ ਚਾਹੁੰਦਾ। ਸ਼ਰਮ ਕਰ ਮਾੜੀ ਮੋਟੀ ਤੂੰ ਹੀ, ਤੇਰੇ ਭਰਾ ਹੈ ਨਹੀਂਗੇ, ਤੇਰੀ ਮਾਂ ਹੋਏਗੀ, ਆ ਕੁੜੀ ਨੂੰ ਮੈਂ ਕਹਿ ਰਿਹਾ, ਤੇਰਾ ਪਿਓ ਹੋਏਗਾ, ਤੈਨੂੰ ਸਮਝਾਉਣ ਵਾਲਾ ਹੈ ਨਹੀਂ ਕੋਈ ਤੁਹਾਨੂੰ? ਹੱਦ ਹੋ ਗਈ ਯਾਰ ਤੁਹਾਡੇ ਵਾਲੀ। ਕਈ ਲੋਕੀ ਕਹਿ ਦੇਣਗੇ ਉਹ ਭਾਜੀ ਛੱਡੋ ਜੀ, ਇਹ ਤੇ ਬੇਗੈਰਤ ਲੋਕ ਨੇ। ਯਾਰ ਸੁਰਜੀਤ ਪਾਤਰ ਸਾਹਿਬ ਨੇ ਕਹਿ ਗਏ ਨੇ, ਬੜੀ ਕਮਾਲ ਦੀ ਗੱਲ ਕਹਿ ਗਏ ਨੇ, ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਬੋਲਣਾ ਚਾਹੀਦਾ ਸਾਨੂੰ, ਨਹੀਂ ਬੋਲਾਂਗੇ ਤੇ ਇਹਨਾਂ ਲੋਕਾਂ ਨੇ ਬੇੜਾ ਗਰਕ ਹੋਰ ਕਰ ਦੇਣਾ ਸਾਡੇ ਪੰਜਾਬ ਦਾ। ਤੁਹਾਡੀਆਂ ਧੀਆਂ ਭੈਣਾਂ ਵਾਸਤੇ ਜ਼ਰੂਰ ਬੋਲੋ। ਇਹਨਾਂ ਦੇ ਜਿੰਨੇ ਇਹਨਾਂ ਦੀ ਰਿਪੋਰਟਾਂ ਕਿਉਂ ਨਹੀਂ ਕਰਦੇ ਤੁਸੀਂ ਪੇਜਾਂ ਦੀਆਂ ਇਹਨਾਂ ਦੇ? ਬੰਦ ਕਰੋ ਇਹਨਾਂ ਸਾਲਿਆਂ ਦਾ ਸਾਰਾ ਕੁਝ। ਸੁਣੋ ਜਰਾ।
ਮੈਂ ਬੋਟੀ ਬੋਟੀ ਨਾਲ ਖਿਲਾਰਾ ਤੇ FIR ਦਰਜ ਕਰਾਉਂਗੀ ਮੈਂ ਹੁਣ ਤੇਰੇ ਨਾਲ, ਤੇ ਤੇਰੀ ਲਾਉਂਗੀ ਨਾਲੇ ਫੋਟੋ ਸਾਰੇ ਸਾਹਮਣੇ ਤੇ ਫੇਰ ਤੈਨੂੰ ਪਤਾ ਲੱਗੂਗਾ।
ਰੋਡਿਆ, ਤੈਨੂੰ ਬਹੁਤ ਬਰਦਾਸ਼ਤ ਕਰ ਲਿਆ, ਪਰ ਹੁਣ ਤੂੰ ਸੁਧਰ ਜਾ, ਤੈਨੂੰ ਵਾਰਨਿੰਗ ਦਿੰਨੇ ਆ, ਨਹੀਂ ਤੇਰੇ ਤੇ ਫਿਰ ਮੈਂ ਪਰਚਾ ਵੀ ਦਰਜ ਕਰਾਉਂਗਾ ਤੇ ਫਿਰ ਤੂੰ ਕੀਸੀਆਂ ਕਰਦਾ ਆਏਂਗਾ ਤੇ ਆਪ ਹੀ ਮਾਫੀ ਮੰਗੇਗਾ ਤੂੰ, ਠੀਕ ਆ?
ਮੰਗੇਗਾ।
ਮੇਰੇ ਕੋਲੇ ਸਾਰੇ ਸਬੂਤ ਪਏ ਆ ਤੇਰੇ ਤੇ। ਜਿਹੜੇ ਤੂੰ ਕਹਿੰਦਾ ਨਾ ਨੂਰ ਦੀ ਮੰਮੀ ਚੈਟ ਕਰ, ਤੇਰੀ ਮਾਂ ਕੋਲੇ ਹਜੇ ਫੋਨ ਹੈ ਨਹੀਂ ਇਹਦੇ ਕੋਲੇ ਸਾਲਿਆ, ਹਜੇ ਤੱਕ ਫੋਨ ਹੈ ਨਹੀਂਗਾ ਕੁੱਤਿਆ, ਤੇਰੇ ਕੋਲੇ ਫੋਨ ਹੋਣਾ, ਠੀਕ ਆ? ਤੇ ਜਿਹੜੇ ਮੇਰੀ ਗੱਲ ਸੁਣ, ਜਿਹੜੀ ਲੈਂਗੁਏਜ ਤੂੰ ਯੂਜ਼ ਕਰਦਾ ਨਾ, ਮੇਰੇ ਤੇ ਯੂਜ਼ ਕਰੀ ਹੋਈ ਆ, ਮੈਂ ਸਾਰੀਆਂ ਵੀਡੀਓ ਡਾਊਨਲੋਡ ਕਰ ਕਰ ਰੱਖੀਆਂ।
ਜੇ ਫੋਨ ਹੈਗਾ ਤਾਂ ਮੈਂ ਆਪਦੇ ਦਮ ਤੇ ਰੱਖਿਆ।
ਬੇਟਾ ਤੂੰ ਨੰਬਰ ਦੀ ਗੱਲ ਕਰਦਾ, ਦੇਖ ਮੇਰਾ ਨੰਬਰ ਸਕਰੀਨ ਤੇ ਇੱਕ ਵਾਰੀ ਫੇਰ ਤੈਨੂੰ ਯਾਦ ਕਰਾ ਰਿਹਾ, ਜਦੋਂ ਮਰਜ਼ੀ ਇੱਥੇ ਹੀ WhatsApp ਚੱਲਦਾ, 26 ਸਾਲਾਂ ਤੋਂ ਮੇਰਾ ਇਹੀ ਨੰਬਰ ਆ। ਇਹ ਵੀ ਨਹੀਂ ਕਿ ਨੰਬਰ ਕੋਈ ਹੋਰ ਚੱਕੂ, ਪਰਸਨਲ ਮੇਰਾ ਨੰਬਰ ਆ, ਮੈਂ ਹੀ ਚੱਕਦਾ ਇਹ ਨੰਬਰ। ਇੱਥੇ ਕਾਲ ਕਰੀਆਂ ਵੀਡੀਓ ਦੇਖ ਕੇ, ਠੀਕ ਹੈ। ਹੁਣ ਆਉਂਦੇ ਇਹਦੀਆਂ ਵੀਡੀਓ ਵੱਲ। ਆਹ ਦੇਖੋ, ਮਤਲਬ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਨੇ ਯਾਰ, ਹਰ ਚੀਜ਼ ਨੂੰ ਇਹ ਦਿਖਾਉਣਾ ਚਾਹੁੰਦੇ ਨੇ। ਕੁਛ ਇਹ ਗੰਦੀਆਂ ਚੀਜ਼ਾਂ ਸੀਗੀਆਂ, ਉਹ ਮੈਂ ਨਹੀਂ ਦਿਖਾਉਣੀਆਂ ਚਾਹੁੰਦਾ, ਆਹ ਤੁਹਾਨੂੰ ਦਿਖਾਉਣਾ। ਤੁਸੀਂ ਇਰੀਟੇਟ ਹੋ ਜਾਓਗੇ ਜਿੱਦਾਂ ਇਹਨੂੰ ਨਾ ਤੇ ਇਹਨੂੰ ਚਾਹ ਦਾ ਘੁੱਟ ਭਰਨਾ ਆਉਂਦਾ, ਸੁਰ ਕਰਦਾ ਭਰਦਾ ਇਹ, ਤੇ ਨਾ ਇਹਨੂੰ ਖਾਣਾ ਆਉਂਦਾ, ਖਾਣੇ ਖਾਂਦਾ ਇੰਨੀ ਆਵਾਜ਼ ਕਰਦਾ, ਓਏ ਹੋਏ ਹੋਏ, ਕਿਸੇ ਦੇ ਲਾਗੇ ਬਹਿ ਖਾਵੇ ਉਹ ਤਾਂ ਬੰਦਾ ਉਹੀ ਮਰ ਜਾਵੇ ਤੇਰੀ ਆਵਾਜ਼ ਨਾਲ ਹੀ। ਜਿਹੜੀ ਖਾਣ ਦੀ ਆਵਾਜ਼ ਪਚੱਕ ਪਚੱਕ ਦੀ ਹੁੰਦੀ ਨਾ, ਉਹ ਸੁਣਿਓ ਇਹਦੀ ਜਰਾ।
ਦੇਖਿਓ ਹੁਣ ਇਹਦੀ ਚਾਹ ਘੁੱਟ, ਚਾਹ ਭਰਦੇ ਆਵਾਜ਼ ਸੁਣਿਓ ਘੁੱਟ ਭਰਦੇ ਦੀ ਇਹਦੀ।
ਚਾਹ ਪੀਓ ਚਾਹ।
ਦੁਰ ਲਾਹਨਤ।
ਚਾਹ ਤੇ ਨਾਲ ਪਿੰਨੀਆਂ।
ਹੁਣ ਇਹ ਦੇਖਿਓ ਇਹਦੇ ਖਾਣ ਐਸਾ ਅਨਪੜ੍ਹ ਬੇਗੈਰਤ ਬੰਦਾ, ਦੇਖਿਓ ਜਰਾ।
ਨਾਲ ਚੌਲਾਂ ਵਾਲੀਆਂ ਪਿੰਨੀਆਂ।
ਦੱਸ ਦੋ ਕੌਣ ਲੈ ਕੇ ਆਇਆ?
ਆ ਦੱਸਦੇ ਦੱਸਦੇ ਕਿਤੇ ਇਹ ਗੱਲ ਰਹਿ ਨਾ ਜਾਵੇ ਕੌਣ ਲੈ ਕੇ ਆਇਆ।
ਤੂੰ ਦੱਸ।
ਦੇਖ, ਫਿੱਟੇ ਮੂੰਹ ਤੇਰਾ ਯਾਰ, ਐਸਾ ਘਟੀਆ ਬੰਦਾ ਯਾਰ, ਐਸਾ ਅਨਪੜ੍ਹ ਬੰਦਾ, ਨਾ ਤੈਨੂੰ ਪੀਣ ਦਾ ਪਤਾ ਨਾ ਤੈਨੂੰ ਖਾਣ ਦਾ ਪਤਾ, ਸਾਲਿਆ ਤੈਨੂੰ ਸਿਰਫ ਫੋਨ ਹੀ ਫੜਨਾ ਆਉਂਦਾ, ਉਹ ਵੀ ਨਹੀਂ ਆਉਂਦਾ, ਬਸ ਫੜ ਲੈਣਾ ਤੂੰ।
ਨੂਰ ਦੇ ਡੈਡੀ ਦੀ ਸੱਸ ਲਿਆਈ ਪਿੰਨੀਆਂ, ਯਾਨੀ ਕਿ ਮੇਰੀ ਮੰਮੀ, ਉਹਨੇ ਬਣਾ ਕੇ ਭੇਜੀ ਆ, ਲਿਆਈ ਭਾਬੀ ਆ ਮੇਰੀ। ਭਾਬੀ ਦੇ ਭਰਾ ਆਏ ਸੀ ਲੋਹੜੀ ਦੇ।
ਓਏ ਹੋਏ ਹੋਏ।
ਰੇਵੜੀਆਂ, ਮੂੰਗਫਲੀਆਂ, ਬਰਫੀ ਪਈ ਬੇਸਣ ਵਾਲੀ। ਲਿਆਵਾਂ?
ਜੀ।
ਅੱਛਾ, ਇਹ ਘਟੀਆ ਬੰਦੇ ਨੇ ਕਰਨਾ ਕੱਖ ਨਹੀਂ, ਟਕੇ ਦਾ, ਟਕੇ ਦਾ ਕੰਮ ਨਹੀਂ ਕਰਨਾ। ਸਾਰੀ ਦਿਹਾੜੀ ਇਹਨੇ ਮੈਨੂੰ ਆਹ ਲਿਆ ਦੇ, ਮੈਨੂੰ ਉਹ ਲਿਆ ਦੇ, ਉਹੋ ਜਿਹੀ ਉਹ ਇਹੋ ਜਿਹੇ ਕੋ ਅਸਲ ਤੂੰ ਪੰਜਾਬੀ ਹੋਵੇ ਨਾ, ਪਤਾ ਹੋਵੇ, ਇਹਦੇ ਜੁੱਤੀ ਮਾਰੇ ਠਾਹ ਕਰਦੀ ਮੂੰਹ ਦੇ ਉੱਤੇ ਸਾਲੇ ਦੇ, ਵੀ ਤੂੰ ਹੱਥੀਂ ਵੀ ਕੁਛ ਕਰ ਲਾ। ਉਹ ਵੀ ਉਦਾਂ ਦੀ ਲਿਆ ਕੇ ਜੋ ਮੰਗਦਾ ਲਿਆ ਕੇ ਦੇ ਦਿੰਦੀ ਉਹਨੂੰ। ਫਿੱਟੇ ਮੂੰਹ ਤੁਹਾਡੇ ਜਿਉਣ ਦਾ ਹੀ।
ਇਹ ਕੀ ਵਜੇ ਨਾ?
6 ਵਜੇ।
6 ਵਜੇ ਆ ਤੇ ਮੌਸਮ ਸਾਰੇ ਦਿਨ, ਸ਼ਾਮ ਨੂੰ 3 ਵਜੇ ਮੀਂਹ ਬੰਦ ਹੋਇਆ ਨਾ?
4 ਵਜੇ ਵੀ ਬੰਦ ਹੋਇਆ, 4 ਵਜੇ ਬਾਅਦ।
ਹਾਂ, 3-4 ਵਜੇ ਮੀਂਹ ਬੰਦ ਹੋਇਆ। ਅੱਜ ਕੋਈ ਕੰਮ ਨਹੀਂ ਹੋਇਆ। ਫੋਨ ਉਧਰੋਂ ਸਵਿਚ ਆਫ ਹੋ ਗਿਆ, ਉਧਰੋਂ ਖੰਭਾ ਡਿੱਗ ਗਿਆ, ਲਾਈਟ ਵੀ ਵਗ ਗਈ। ਹੁਣ ਫੋਨ 100% ਕਰਿਆ, ਸ਼ਾਮ ਨੂੰ ਲਾਈਟ ਆਈ ਹੈ।
ਲੈ ਤੇ ਅੱਜ ਰਾਤ ਨੂੰ ਜਾ ਸਕਦੀ, ਪਤਾ ਨਹੀਂ। ਕੋਈ ਪਤਾ ਨਹੀਂ ਲਾਈਟ ਵਾਲਾ।
ਆ ਗਿਆ, ਤੇਜ਼ ਹੋ ਗਿਆ, ਤੇਜ਼ ਤੇਜ਼ ਕਣਮਣ ਕਣਮਣ ਹੋਈ ਜਾਂਦੀ ਹੈ। ਹੁਣ ਸਟਾਰਟ ਆ ਕੰਮ।
ਮੀਂਹ ਆਉਣ ਤੋਂ ਪਹਿਲਾਂ ਮੈਂ ਰੋਟੀਆਂ ਸਾਰੀਆਂ ਫਤਿਹ ਕਰ ਦੇਣੀ ਆ।
ਹੋਰ ਵੱਡੀਆਂ ਵੱਡੀਆਂ ਲੱਗਦੇ।
ਇੱਕ ਹੋਰ ਤੁਹਾਨੂੰ ਇਹਨਾਂ ਦੀ ਵੀਡੀਓ ਦਿਖਾਉਣ, ਦੋ ਐਕਚੁਅਲੀ ਛੋਟੀ ਛੋਟੀਆਂ ਬਸ।
ਹਾਂਜੀ, ਆਜੋ ਜੀ, ਰੋਟੀਆਂ ਖਾਣੀਆਂ, ਤੱਤੀਆਂ ਤੱਤੀਆਂ ਰੋਟੀਆਂ। ਨੂਰ ਦੀ ਮੰਮੀ ਨੂੰ ਵੈਸੇ ਤਾਂ ਬੁਖਾਰ ਹੈ ਪਰ
ਯਾਰ ਇਹ ਬੰਦੇ ਨੇ ਹਰ ਮਤਲਬ ਖਾਂਦੇ ਪੀਂਦੇ ਨੇ ਫੋਨ ਹੱਥ, ਇੱਕੋ ਹੀ ਹੱਥ ਨਾਲ ਖਾਣ ਲੱਗਾ ਹੁੰਦਾ ਇਹ, ਇੱਕੋ ਹੱਥ ਨਾਲ ਖਾ, ਇੱਕ ਹੱਥ 'ਚ ਤੇ ਫੋਨ ਹੀ ਰਹਿੰਦਾ ਸਾਰੀ ਦਿਹਾੜੀ। ਸਾਲਿਆ ਬਣਾ ਹੀ ਲੈ ਸਿਰ ਦੇ ਨਾਲ ਫੋਨ, ਕਿਤੇ ਮੜਾ ਲੈ ਵਿੱਚ ਮੱਥੇ ਦੇ, ਜੇ ਕੋਈ ਟੈਕਨੋਲੋਜੀ ਹੈਗੀ ਆ ਤਾਂ। ਇਹਨਾਂ ਨੂੰ ਗਾਲਾਂ ਗੂਲਾਂ ਦਾ ਕੋਈ, ਹੁਣ ਮੈਂ ਵੀ ਕੱਢ ਰਿਹਾ, ਕੋਈ ਮਤਲਬ ਨਹੀਂ ਇਹਨਾਂ ਨੂੰ। ਇਹ ਤਾਂ ਵੀ ਬਸ ਸਾਡੀ ਵੀਡੀਓ ਦਿਖਾਈ ਆ ਬਸ। ਇਹਨਾਂ ਨੂੰ ਕਹਿੰਦੇ ਅਸਲੀ ਬੇਗੈਰਤ, ਜਿਨ੍ਹਾਂ ਦੇ ਬਲੱਡ ਵਿੱਚ ਬੇਗੈਰਤੀ ਦਾ ਖੂਨ ਆ, ਇਹ ਉਹ ਲੋਕ ਨੇ। ਮੈਂ ਇਹਦੇ ਕੋਲੋਂ ਨਹੀਂ, ਇਹ ਤਾਂ ਟਕੇ ਦਾ ਬੰਦਾ ਮੇਰੇ ਵਾਸਤੇ, ਟਕੇ ਦਾ ਵੀ ਜ਼ਿਆਦਾ, ਟਕੇ ਤੋਂ ਦੁੱਕੀ ਨਹੀਂ ਕੁਛ ਹੁੰਦੀ ਅਸੀਂ ਪਹਿਲੋਂ ਪਹਿਲੋਂ। ਮੇਰੇ ਵਾਸਤੇ ਇਹੋ ਹੀ ਆ, ਇੰਨੀ ਕੁ ਜੋਗਾ ਹੀ ਆ ਬਸ। ਇਹ ਸੁਣਦਾ ਵੀਡੀਓ, ਮੈਨੂੰ ਕਾਲ ਕਰਕੇ ਗੱਲ ਕਰ ਲਵੇ ਮੇਰੇ ਨਾਲ। ਮੇਰੇ ਵਾਸਤੇ ਟਕੇ ਦਾ ਵੀ ਨਿਗਾਹ ਇਹ ਬੰਦਾ। ਪਰ ਮੈਂ ਸਾਧ ਸੰਗਤ ਜਿਹੜੇ ਮੇਰੇ ਵਿਊਵਰ ਨੇ ਉਹਨਾਂ ਕੋਲੋਂ ਮਾਫੀ ਮੰਗਦਾ, ਜੇ ਕੁਛ ਗਲਤ ਲਫ਼ਜ਼ ਮੇਰੇ ਕੋਲੋਂ ਕਿਹਾ ਜਾਵੇ ਤਾਂ ਮਾਫੀ ਚਾਹੁੰਦਾ, ਪਰ ਇਸ ਬੰਦੇ ਤੋਂ ਨਹੀਂ ਮਾਫੀ ਮੰਗਦਾ ਮੈਂ। ਇਹ ਤੋਂ ਕਾਹਦੀ ਮਾਫੀ ਮੰਗਣੀ ਫਿੱਟੇ ਮੂੰਹ ਵਾਲੇ ਤੋਂ। ਆ ਸੁਣਿਓ ਇਹਦੇ ਪਚੱਕ ਪਚੱਕ।
ਤੱਤੀਆਂ ਤੱਤੀਆਂ, ਮੈਂ ਕਿਹਾ ਦੋ ਤਿੰਨ ਰੋਟੀਆਂ ਝੰਬ ਲਾ, ਸੈੱਟ ਹੋ ਜਾਏਗੀ।
ਮੈਨੂੰ ਆ ਇਰੀਟੇਟ ਕਰ ਰਹੀ ਆਵਾਜ਼ ਇਹਦੀ ਖਾਂਦੇ ਦੀ ਬਹੁਤ ਜ਼ਿਆਦਾ, ਟੂ ਬੀ ਓਨੈਸਟ।
ਤੱਤੀ ਰੋਟੀ ਖਾਣ ਦਾ ਅੱਡੀ ਨਜ਼ਾਰਾ ਹੈਂ।
ਚੱਲ ਮੱਖੀ ਨਹੀਂ।
ਵਿੱਚ ਹੀ ਮੱਖੀਆਂ ਫਿਰਦੀਆਂ, ਸਾਨੂੰ ਕੋਈ ਪਰਵਾਹ ਨਹੀਂ।
ਓਏ ਹੋਏ ਹੋਏ, ਤੋਬਾ ਮਾਲਕਾ। ਇੱਕ ਹੋਰ ਤੁਹਾਨੂੰ ਵੀਡੀਓ ਦਿਖਾਉਣੀ ਹੁਣ ਇਹਦੀ। ਉਹ ਦੇਖਿਓ, ਜਨਾਨੀ ਨੂੰ ਚੜਾਇਆ ਹੋਇਆ ਉੱਪਰ, ਕੋਈ ਇੱਟਾਂ ਉੱਟਾਂ ਕੋਈ ਲਾਉਣ ਲੱਗੀ ਹੋਈ ਜਾਂ ਪਤਾ ਨਹੀਂ ਕੀ ਹੈ ਕਿਚਨ ਦੀ ਛੱਤ ਤੇ। ਇਹ ਸਾਲਾ ਬੇਗੈਰਤ ਵੀ ਤੂੰ ਕੁੱਤਿਆ ਤੂੰ ਮਾਰ ਉੱਥੇ ਚੜ੍ਹ, ਜਿਹੜਾ ਤੇਰੇ ਕਰਨ ਵਾਲਾ ਕੰਮ ਆ ਤੂੰ ਕਰੋ। ਤੀਵੀਂ, ਪਰ ਤੀਵੀਂ ਨੂੰ ਵੀ ਮੈਂ ਤੀਵੀਂ ਤੇ ਵੀ ਤਰਸ ਕਿਵੇਂ ਕਰ ਲਈਏ? ਤੀਵੀਂ ਤਾਂ ਉਹਦਾ ਵੀ ਸਿਰਾ ਆ ਨਾ, ਜੇ ਕੋਈ ਚੰਗੀ ਹੋਵੇ ਤੀਵੀਂ ਤਾਂ ਸਿਰ 'ਚ ਉੱਥੋਂ ਹੀ ਇੱਟ ਮਾਰਦੀ। ਆਹ ਵੀਡੀਓ ਆ ਤੁਹਾਨੂੰ ਦਿਖਾਉਣਾ, ਜੇ ਤੀਵੀਂ ਚੰਗੀ ਹੁੰਦੀ ਤਾਂ ਉੱਥੋਂ ਹੀ ਇੱਟ ਮਾਰਦੀ ਇਹਦੇ ਸਿਰ ਦੇ ਵਿੱਚ ਵੀ ਆ ਕੇ ਕਰਤਾ ਤੂੰ ਇਹਨੂੰ ਫੋਨ ਨੂੰ ਲਿਆ ਹੋਇਆ ਕਿਤੇ।
ਆ ਨੂਰ ਦਾ ਸਾਰਾ ਸਮਾਨ ਦੇ ਵਿੱਚ,
ਫਿਰ ਮੈਂ ਉਹੀ ਕਹਿਣ ਲੱਗਾ ਸੀਗਾ ਵੀ ਤੂੰ ਲਿਆ ਹੋਇਆ ਉੱਥੇ, ਤੂੰ ਇਹਨੂੰ ਆ ਪਿਓ ਤੇਰਾ ਨੂੰ ਕਹਿ ਆ ਕੇ ਕੰਮ ਕਰਿਆ ਹਾ ਜਿਹੜਾ ਤੂੰ ਲੱਗੀ ਹੋਈ ਕਰਨ, ਪਰ ਤੂੰ ਵੀ ਇਸੇ ਲਾਇਕ ਆ ਬੀਬਾ।
ਆ ਨੂਰ ਦਾ ਸਾਰਾ ਸਮਾਨ ਦੇ ਵਿੱਚ, ਜਿਹੜਾ ਮੁੜ ਕੇ ਆਵੇ ਨਾ ਇਹਦੇ ਚ ਭਰ ਦੇ ਇਹਨੂੰ।
ਦੇ
ਡਿੱਗ ਤਾਂ ਜਾਈ ਨਾ ਪਰੇ ਤੇ ਸੱਟ ਖਾ ਲੈ।
ਆਪ ਸਾਲਾ ਵੀਡੀਓ ਬਣਾ ਰਿਹਾ, ਉਹਨੂੰ ਤੇ ਕਿੱਥੇ ਚਾੜਿਆ ਹੋਇਆ।
ਇਹਦੇ ਨਾਲ ਰੱਖ ਲੜਕੀ ਸਮਾਨ ਜਿਹਾ ਗੰਦ ਜਿਹਾ।
ਬਾਹਲਾ ਹੀ ਪਿਆ ਆ। ਪਤੀਲਾ ਜਿਹਾ ਕਿਵੇਂ ਧਰਿਆ?
ਆ ਤਾਂ ਪਿੱਤਲ ਦਾ ਘਰਾਂ ਚੱਕਦੀ ਆ।
ਨੂਰ ਦੇ ਪੂਰ ਪਰਾਂਦੇ ਬਹੁਤ ਹੋਏ ਪਏ ਆ।
ਨੂਰ ਨਾਲ ਇੰਨੇ ਸਾਜਨ ਲਿਆਉਂਦਾ ਨਾ, ਇੰਨੇ ਸਾਜਨ ਲਿਆਉਂਦਾ।
ਆਪਾਂ ਪਿਛਲੇ ਦੋ ਗੱਟੇ ਵੇਚੇ ਸੀ ਇਹਦੇ ਕੱਚਕੜੇ ਦੇ ਟਰੈਕਟਰਾਂ ਦੇ ਨਾ।
ਦੋ ਗੱਟੇ, ਦੋ ਗੱਟੇ ਹੋਰ ਹੋ ਗਏ ਹੋਣਗੇ, ਦੋ ਤੋਂ ਜ਼ਿਆਦਾ ਗੱਟੇ ਹੋ ਗਏ।
ਦੋ ਗੱਟੇ ਲੈ ਕੇ ਪਤਾ ਕਿੰਨੇ ਰੁਪਏ? 20 ਰੁਪਈਆਂ ਚ।
ਹੈ 60 ਰੁਪਏ।
10 60 ਚ ਨਹੀਂ, ਉਹ ਤਾਂ ਹੋਰ ਵੀ ਸਮਾਨ ਸੀ। ਨੂਰ ਦਾ ਸਮਾਨ ਤਾਂ 20 20 ਰੁਪਈਆਂ ਦਾ ਹੋਇਆ ਸੀ। ਮੈਂ ਕਿਹਾ ਦੋ ਗੱਟੇ 20 ਰੁਪਈਆਂ ਦੇ।
ਲੰਚ ਬਾਕਸ ਤੋਂ ਹੈ ਨਿੱਕਾ ਜਿਹਾ ਤੁਹਾਡੇ। ਤੁਹਾਡੇ।
ਇੰਨੇ ਦਿਨ ਹੋ ਗਏ ਤੋਇਆ ਕਾ।
ਇੱਕ ਛੋਟੀ ਜਿਹੀ ਵੀਡੀਓ ਜ਼ਰੂਰ ਦਿਖਾਉਣੀ ਤੁਹਾਨੂੰ, ਉਹਦੇ ਨਾਲ ਕਾਨੂੰਨੀ ਗੱਲਬਾਤ ਵੀ ਮਿਲਦੀ ਹੈ, ਇਸ ਕਰਕੇ ਕਾਨੂੰਨ ਦੀ ਵੀ ਗੱਲ ਕਰਨੀ ਪੈਣੀ ਥੋੜ੍ਹੀ ਜਿਹੀ, ਇਸ ਕਰਕੇ ਇਹ ਵੀਡੀਓ ਆ ਦੇਖਿਓ। ਸਾਡੇ ਤੇ ਇੱਥੇ ਇਹ ਆ ਕਿ ਇੱਕ ਸੈਕਿੰਡ ਵਾਸਤੇ ਵੀ ਬੈਲਟ ਨਹੀਂ ਲਾ ਸਕਦੇ ਜਿਹੜੇ ਅਡਲਟ ਨੇ ਉਹ ਲੋਕ। ਬੱਚੇ ਦੀ ਸਪੈਸ਼ਲ ਸੀਟ ਹੁੰਦੀ ਆ, ਮਜਾਲ ਆ ਤੁਸੀਂ 1.5 ਮਿੰਟ ਦੀ ਡਰਾਈਵ ਵੀ ਕਰ ਸਕੋ ਉਹ ਸੀਟ ਦੇ ਵਿੱਚ ਬੱਚੇ ਨੂੰ ਬਿਠਾ ਕੇ ਪ੍ਰੋਪਰ ਉਹਦੀਆਂ ਬੈਲਟਾਂ ਬੁਲਟਾਂ ਲਾਉਣ ਤੋਂ ਬਿਨਾਂ ਇਸ ਉਮਰ ਦੇ ਬੱਚੇ ਨੂੰ। ਸਾਡੇ ਕਾਨੂੰਨ ਵੀ ਉੱਥੇ ਕੋਈ ਨਹੀਂ, ਇਹ ਤੇ ਬੇਗੈਰਤ ਹੈਗੇ ਨਹੀਂ ਨਾ, ਪਰ ਉੱਥੇ ਪੁਲਿਸਾਂ ਜਾਂ ਉੱਥੇ ਕਾਨੂੰਨ ਵੀ ਕੁਛ ਨਹੀਂ। ਆਹ ਦੇਖੋ ਫੇਰ ਕਹਿਣਾ, ਅੱਛਾ ਜੇ ਰੱਬ ਨਾ ਕਰੇ ਕੋਈ ਬੱਚੇ ਨਾਲ ਇੱਦਾਂ ਹੈਪਨ ਹੋ ਜਾਵੇ ਐਕਸੀਡੈਂਟ ਹੋ ਕੇ, ਫਿਰ ਕਹਿਣਾ ਦੋਸ਼ ਦੇਣਾ ਇਹਨਾਂ ਨੇ ਸਰਕਾਰਾਂ ਨੂੰ, ਸਿਸਟਮ ਨੂੰ, ਉੱਥੇ ਦੇ ਪ੍ਰਸ਼ਾਸਨ ਨੂੰ ਕਿ ਸਾਨੂੰ ਇਨਸਾਫ ਮਿਲੇ। ਪਰ ਕਰਦੇ ਕੀ ਨੇ? ਆਹ ਦੇਖੋ ਵੀਡੀਓ ਦੇਖ ਕੇ ਤੁਹਾਡਾ ਤਾਂ ਪਤਾ ਨਹੀਂ ਇੰਡੀਆ ਵਿੱਚ ਰਹਿੰਦੇ, ਪਰ ਮੈਂ ਤਾਂ ਬਹੁਤ ਹੈਰਾਨ ਹੋਇਆ ਦੇਖ ਕੇ। ਬੱਚੇ ਨੂੰ ਮੂਹਰੇ ਖੜਾ ਕੀਤਾ ਹੋਇਆ, ਚੱਲਦੀ ਗੱਡੀ ਦੇ ਵਿੱਚ ਉਹਨੂੰ ਖਵਾ ਰਹੇ ਨੇ ਡੈਸ਼ਬੋਰਡ ਤੇ। ਰੱਬ ਨਾ ਕਰੇ ਕੋਈ ਐਕਸੀਡੈਂਟ ਦਾ, ਬੱਚਾ ਬਚੇਗਾ ਉਹ? ਪਹਿਲਾਂ ਦੱਸੋ, ਘੁੱਟਿਆ ਜਾਏਗਾ ਵਿੱਚ ਹੀ। ਆਹ ਦੇਖੋ ਜਰਾ, ਸਾਲੇ ਮਤਲਬ ਛੱਡਦੇ ਨਹੀਂ। ਉਹ ਆਹ ਘਟੀਆ ਬੰਦਾ ਡਰਾਈਵ ਕਰ ਰਿਹਾ ਹੋਇਆ, ਉਹਦੇ ਵਿੱਚ ਵੀਡੀਓ ਬਣਾ ਰਿਹਾ, ਨਾਲ ਵੀਡੀਓ ਉਹ ਗੱਡੀ ਚਲਾ ਰਿਹਾ। ਦੇਖੋ ਜਰਾ।
ਆ ਦੇਖੋ ਬੱਚੇ ਨੂੰ ਕਿੱਥੇ ਖੜਾ ਕੀਤਾ ਹੋਇਆ ਯਾਰ, ਕਮਾਲ ਹੈ। ਤੁਸੀਂ ਜਾ ਰਹੇ ਹੋ, ਤੁਹਾਨੂੰ ਕੋਈ ਰੋਕਦਾ ਨਹੀਂ, ਕਾਹਦੇ ਵਾਸਤੇ ਪੁਲਿਸ ਉੱਥੇ ਹੈਗੀ ਯਾਰ? ਬੱਚੇ ਦੀ ਸੀਟ ਪਿਛਲੀ ਸੀਟ ਤੇ ਲੱਗੀ ਹੁੰਦੀ, ਸਪੈਸ਼ਲ ਸੀਟ ਹੁੰਦੀ ਬੱਚੇ ਦੀ।
ਲੈ ਲੈ, ਮੈਨੂੰ ਦੇਈਂ ਥੋੜਾ ਜਿਹਾ, ਥੋੜਾ ਮੈਨੂੰ ਖਵਾ ਦਿਓ।
ਛੋਟ ਪਾ ਦੇ। ਕੋਈ ਨਹੀਂ ਬੇਟੇ।
ਮੈਨੂੰ ਹਾਂ ਖਾਇਆ ਨਹੀਂ।
ਤੇਰਾ ਹੀ, ਤੇਰਾ ਹੀ, ਤੇਰਾ ਹੀ।
ਦੂਜੀ ਹਾਈ ਹੋਣੀ।
ਨਾ ਨਹਾਉਂਦਾ ਨਾ ਧੋਂਦਾ, ਬਿਜੜੇ ਵਰਗੇ ਦੇ ਵਾਲ ਖਿਲਰੇ ਪਏ ਆ, ਉੱਦਾਂ ਸੁੱਤਾ ਉੱਠਦੇ ਲੱਗ ਪੈਂਦਾ ਬਸ ਵੀਡੀਓ ਤੇ।
ਮੇਰੇ ਬਾਤ।
ਕੱਪੜੇ ਖਰਾਬ ਹੋ ਗਏ, ਹੌਲੀ ਖਾ ਲਾ।
ਦੇਖੋ, ਰੋਡ ਤੇ ਨੇ ਇਹ ਲੋਕ, ਔਰ ਰੋਡ ਤੇ ਇਹ ਲੋਕ ਕੀ ਕਰ ਰਹੇ ਨੇ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ। ਸੋ ਇਹ ਨੇ ਇਹਨਾਂ ਦੀਆਂ ਗੱਲਾਂ ਕੁਛ ਇੱਕ, ਦਿਲ ਕਰਦਾ ਕਿ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਏ, ਕਿਉਂਕਿ ਅਸੀਂ ਉਹ ਸਮਾਂ ਦੇਖਿਆ ਹੈ ਜਦੋਂ ਵੱਡੇ ਵੱਡੇ ਘੁੰਡ ਕੱਢੇ ਹੁੰਦੇ ਸਨ ਬੀਬੀਆਂ ਨੇ, ਤੇ ਜਦੋਂ ਬਜ਼ੁਰਗ ਘਰਾਂ ਦੇ ਵਿੱਚ ਆਉਂਦੇ ਖੰਗੂਰਾ ਮਾਰ ਕੇ ਆਉਂਦੇ ਸੀ, ਪਤਾ ਲੱਗ ਜਾਵੇ ਨੂੰਹ ਧੀ ਨੂੰ ਕਿ ਮੈਂ ਆ ਗਿਆ ਘਰ। ਜੇ ਘੁੰਡ ਨਹੀਂ ਕੱਢਿਆ ਤੇ ਘੁੰਡ ਕੱਢ ਲਵੇ। ਘੁੰਡ ਤਾਂ ਕੀ, ਹੁਣ ਤੁਸੀਂ ਜੋ ਦਿਖਾਉਂਦੇ ਹੋ ਤੁਹਾਨੂੰ ਪਤਾ ਹੈ, ਮੈਂ ਅੱਗੇ ਇੱਕ ਦੋ ਵੀਡੀਓ 'ਚ ਜ਼ਿਕਰ ਕੀਤਾ ਖੁੱਲ੍ਹ ਕੇ। ਇਹਨਾਂ ਅੱਜ ਮੈਂ ਤੇ ਕੱਲੀ ਕੱਲੀ ਜੋੜੀ ਮੇਰੇ ਤੋਂ ਬਚ ਕੇ ਰਹਿਣਾ ਇਹੋ ਜਿਹੀਆਂ ਜੋੜੀਆਂ। ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਚਾਹੁੰਦੇ ਹੋ ਕਿ ਐਸ ਆਹ ਗੰਦ ਪਾ ਰਿਹਾ, ਤੁਸੀਂ ਮੈਨੂੰ ਵੀਡੀਓ ਭੇਜੋ। ਪਲੱਸ ਇਹ ਵੀ ਮੈਂ ਕਹਾਂਗਾ ਕਿ ਤੁਸੀਂ ਵੀ ਇਹਨਾਂ ਨੂੰ ਦੇਖਣਾ ਬੰਦ ਕਰੋ, ਇਹਨਾਂ ਦੇ ਕੰਪਲੇਂਟਸ ਕਰਨੀਆਂ ਸ਼ੁਰੂ ਕਰੋ, ਇਹਨਾਂ ਨੂੰ ਕਮੈਂਟ ਕਰਨੇ ਬੰਦ ਕਰ ਦਿਓ। ਤੁਸੀਂ ਧੀਆਂ ਭੈਣਾਂ ਦੀਆਂ ਗਾਲਾਂ ਵੀ ਕਰਦੇ ਹੋ, ਉਹ ਵੀ ਇਹਨੂੰ ਫਾਇਦਾ ਹੀ ਦਿੰਦੇ ਹੋ। ਕਮੈਂਟ ਕਮੁੰਟ ਨਾ ਕਰਿਆ ਕਰੋ, ਸਿੱਧੀ ਕੰਪਲੇਂਟ ਕਰੋ। ਜੇ ਤੁਹਾਡੇ ਨੇੜੇ ਤੇੜੇ ਰਹਿੰਦੇ ਨੇ, ਜਾ ਕੇ ਇਹਨਾਂ ਦੇ ਘਰੀਂ ਜਾ ਕੇ ਸਿੱਧੇ ਕੰਪਲੇਂਟ ਕਰੋ। ਸਪੈਸ਼ਲੀ ਵਾਈਫ ਦੇ ਪੇਰੈਂਟਸ ਨੂੰ ਜ਼ਰੂਰ ਮਿਲੋ। ਜੇ ਤੁਹਾਨੂੰ ਜਾਣਦੇ ਨੇ ਨਾ ਇਹੋ ਜਿਹੇ ਬੇਗੈਰਤ ਲੋਕ, ਮੈਨੂੰ ਨੰਬਰ ਦਿਓ ਉਹਨਾਂ ਦੇ ਪੇਰੈਂਟਸ ਦਾ, ਕੁੜੀ ਦੇ ਪਿਓ ਦਾ, ਭਰਾ ਦਾ, ਮੈਨੂੰ ਨੰਬਰ ਦਿਓ, ਮੈਂ ਗੱਲ ਕਰਾਂਗਾ, ਪੁੱਛਾਂਗਾ ਕਿ ਤੁਸੀਂ ਕਿਹੜੇ ਬੇਗੈਰਤ ਲੋਕ ਹੋ ਜਿਨ੍ਹਾਂ ਦੀਆਂ ਭੈਣਾਂ ਆਹ ਕੁਛ ਸਾਰੀ ਦਿਹਾੜੀ ਕੈਮਰਿਆਂ ਤੇ ਰਹਿੰਦੀਆਂ ਨੇ। ਜਾਂ ਇਹੋ ਜਿਹੇ ਪ੍ਰਾਹੁਣੇ ਦੇ ਜੁੱਤੀਆਂ ਮਾਰੋ ਢਾਹ ਕੇ ਉੱਥੇ। ਸੋ ਅੱਜ ਇਹਨਾਂ ਦੀ ਗੱਲ ਕੀਤੀ ਹੈ, ਹੋਰ ਗੱਲ ਕਰਦੇ ਰਵਾਂਗੇ, ਮੈਂ ਤੇ ਕਰਦਾ ਰਵਾਂਗਾ, ਤੁਹਾਡਾ ਪਤਾ ਨਹੀਂ, ਤੁਹਾਡੇ ਮੈਨੂੰ ਸਾਥ ਦੀ ਲੋੜ ਆ। ਸਿਰਫ ਸਾਥ ਤੁਸੀਂ ਇਹ ਦੇਣਾ ਕਿ ਤੁਸੀਂ ਇਹਨਾਂ ਵੀਡੀਓ ਨੂੰ ਜ਼ਰੂਰ ਅੱਗੇ ਤੋਂ ਅੱਗੇ ਪਹੁੰਚਾਓ ਤਾਂ ਕਿ ਸ਼ਾਇਦ ਮਾੜੀ ਮੋਟੀ ਲੋਕਾਂ ਨੂੰ ਸ਼ਰਮ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਸ਼ਿਸ਼ ਕਰੋ ਇਹਨਾਂ ਸੋਸ਼ਲ ਮੀਡੀਆ ਤੋਂ, ਮੈਂ ਨਹੀਂ ਕਹਿੰਦਾ ਬਚੋ, ਚੰਗੀ ਚੰਗੀਆਂ ਗੱਲਾਂ ਕਰੋ। ਕਈ ਲੋਕ ਹੈਗੇ ਨੇ ਚੰਗੇ ਮੈਸੇਜ ਵੀ ਦਿੰਦੇ ਨੇ, ਪਰ ਬਹੁਤ ਘੱਟ ਲੋਕ ਰਹਿ ਗਏ ਨੇ। ਹਰ ਬੰਦਾ, ਤੁਸੀਂ ਕੈਮਰਾ ਔਨ ਕਰਕੇ ਕੱਪੜੇ ਬਦਲਣੇ ਸ਼ੁਰੂ ਕਰ ਦਿਓ, ਕੱਪੜੇ ਖਰੀਦਣ ਜਾਂਦੇ ਹੋ, ਉੱਥੇ ਫਿਟਿੰਗ ਰੂਮ 'ਚ ਜਾ ਕੇ ਵੀ ਕੈਮਰਾ ਲਾ ਕੇ ਕਰਦੇ ਹੋ ਯਾਰ। ਪਹਿਲਾਂ ਤਾਂ ਅਸੀਂ ਇਹ ਕਹਿੰਦੇ ਹੁੰਦੇ ਵੀ ਫਿਟਿੰਗ ਰੂਮਾਂ ਦੇ ਵਿੱਚ ਹਿਡਨ ਕੈਮਰੇ ਲੱਗੇ ਹੋਏ, ਤੇ ਹੁਣ ਤੁਸੀਂ ਆਪ ਲਾਉਂਦੇ ਹੋ ਉੱਥੇ, ਫਿਰ ਕਿਹਨੂੰ ਹਟਾਵੇ ਬੰਦਾ ਦੱਸੋ?
ਇਹਨਾਂ ਦੇ ਜੁੱਤੀਆਂ ਮਾਰੋ ਜਿੰਨੀਆਂ ਤੁਹਾਡੇ ਵੱਸ ਸਕਦੇ ਜੁੱਤੀਆਂ ਮਾਰੋ ਇਹੋ ਜਿਹੇ ਘਟੀਆ ਲੋਕਾਂ ਦੇ। ਅਖੀਰ ਤੇ ਮੈਂ ਫੇਰ ਕਹਿਣ ਲੱਗਾ ਵੀਡੀਓ ਬੰਦ ਕਰਨ ਤੋਂ ਪਹਿਲਾਂ, ਬੇਗੈਰਤ ਬੰਦੇ, ਮੈਨੂੰ ਪਤਾ ਤੇਰਾ ਨਾਂ ਕੀ ਆ। ਆਹ ਨੰਬਰ ਆ ਮੇਰਾ 416 276 1236, ਤੈਨੂੰ ਇੰਡੀਆ ਤੋਂ +1 ਲਾਉਣਾ ਪਏਗਾ ਕਿਉਂਕਿ ਕੈਨੇਡਾ ਦਾ ਨੰਬਰ ਹੈ। ਇੱਕ ਗੱਲ ਹੋਰ ਮੈਂ ਕਹਿ ਦੇਵਾਂ, ਕੋਈ ਇਹ ਨਾ ਸੋਚੇ ਕਿ ਇਹ ਯਾਰ ਹੰਸਰਾਜ ਹੰਸ ਦਾ ਭਰਾ ਹੈ, ਇਸ ਕਰਕੇ ਖਰੇ ਬਹੁਤ ਤੜੀ ਦਿਖਾਉਂਦਾ ਤੇ ਉਹ ਇਸ ਕਰਕੇ ਸੱਚ ਬੋਲਦਾ ਰਹਿੰਦਾ, ਇਹ ਡਰਦਾ ਨਹੀਂ ਕਿਸੇ ਤੋਂ। ਨਹੀਂ, ਉਸ ਗੱਲ ਨੂੰ ਟੋਟਲੀ ਸਾਈਡ ਤੇ ਰੱਖ ਦਿਓ ਕਿ ਮੈਂ ਕਿਹਦਾ ਭਰਾ ਆ, ਇਸ ਗੱਲ ਨੂੰ ਟੋਟਲੀ ਭੁੱਲ ਜਾਓ। ਤਦੇ ਮੈਂ ਨਾਮ ਬਦਲਤਾ ਹੋਇਆ ਪਰਮਜੀਤ ਸਿੰਘ ਖੋਸਲਾ, ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਵੇ ਵੀ ਇਹਦੇ ਨਾਮ ਦੇ ਨਾਲ ਹੰਸ ਲੱਗਾ, ਸ਼ਾਇਦ ਇਸ ਕਰਕੇ ਬਹੁਤ ਇਹ ਖੁੱਲ੍ਹ ਕੇ ਬੋਲਦਾ, ਜਾਂ ਕੋਈ ਇਹ ਕਵੇ ਕਿ ਉਹਦੇ ਨਾਮ ਨੂੰ ਇਸਤੇਮਾਲ ਕਰਦਾ। ਮੇਰੀ ਆਪਣੀ ਦੁਨੀਆ, ਮੇਰਾ ਆਪਣਾ ਪਰਿਵਾਰ ਆ, ਮੇਰੇ ਦੋ ਬੱਚੇ ਨੇ ਸੁੱਖ ਨਾਲ ਇੱਥੇ, ਤੇ ਮੇਰਾ ਆਪਣਾ ਪਰਿਵਾਰ ਆ, ਮੈਂ ਆਪ ਕਮਾਉਂਦਾ, ਖਾਂਦਾ, ਹੰਢਾਉਣਾ। ਮੈਂ ਹਾਰਡ ਵਰਕਿੰਗ ਪਰਸਨ ਆ, ਸੋਸ਼ਲ ਮੀਡੀਆ ਤੋਂ ਨਹੀਂ ਮੈਂ ਖਾਂਦਾ। ਮੇਰਾ ਘਰ ਜਿਹੜਾ ਚੱਲਦਾ ਉਹ ਚੱਲਦਾ ਮੇਰੀ ਦਸਾਂ ਨੌਹਾਂ ਦੀ ਕਮਾਈ ਤੋਂ, ਜਿਹੜੀ ਬਾਬੇ ਨਾਨਕ ਨੇ ਆਦਤ ਪਾਈ ਹੈ। Monday to Friday full time ਮੈਂ ਜੌਬ ਕਰਦਾ, ਮੰਡੇ ਟੂ ਫਰਾਈਡੇ 9 ਘੰਟੇ ਮੈਂ ਰੋਜ਼ ਕੰਮ ਕਰਦਾ। ਮੈਂ ਪ੍ਰੂਫ ਵੀ ਦਿਖਾਏ ਹੋਏ ਨੇ ਮੈਂ ਕੀ ਜੌਬ ਕਰਦਾ, ਫੋਰਕਲਿਫਟ ਚਲਾਉਣਾ, ਇਹ ਵੀ ਦੱਸਦਾ, ਮੈਨੂੰ ਕੋਈ ਸ਼ਰਮ ਨਹੀਂ। ਜਿਸ ਪੈਸੇ ਤੋਂ ਮੇਰਾ ਘਰ ਚੱਲਦਾ ਨਾ, ਉਹ ਜੌਬ ਮੇਰੀ ਫੋਰਕਲਿਫਟ ਦੀ ਹੈ ਔਰ ਹਾਰਡ ਵਰਕ ਕਰਦਾ। ਅਸੀਂ ਸੋਸ਼ਲ ਮੀਡੀਆ ਤੋਂ ਪੈਸੇ ਨਹੀਂ ਕਮਾਉਂਦੇ ਤੇ ਨਾ ਹੀ ਰੱਬ ਇਹੋ ਜਿਹੀ ਆਦਤ ਪਾਵੇ। ਇਹੋ ਜਿਹੀ ਬੇਗੈਰਤੀ ਅਸੀਂ ਨਹੀਂ ਬਰਦਾਸ਼ਤ ਕਰ ਸਕਦੇ। ਸਤਿ ਸ਼੍ਰੀ ਅਕਾਲ।